ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਵੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ ਹੈ।
ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ, ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ।
ਸ਼ਾਂਤੀ ਬਣਾ ਕੇ ਰੱਖੋ ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਨੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ? ਦੱਸ, ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਵੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ ਹੈ।
ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ, ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ।
ਸ਼ਾਂਤੀ ਬਣਾ ਕੇ ਰੱਖੋ ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।